ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਅੱਜ ਆਪਾਂ ਬਣਾਉਣੇ ਇੱਕ ਹੋਰ ਡਿਜ਼ਾਈਨ। ਤੇ ਡਿਜ਼ਾਈਨ ਬਣਾਉਣ ਵਾਸਤੇ ਮੈਂ ਸਿਲਾਈ ਤੇ ਪੱਚੀ ਕੁੰਡੇ ਪਾਏ ਹੈ ਜੀ। ਪੰਜ ਪੰਜ ਕੁੰਡੇ ਡਿਜ਼ਾਈਨ ਦੇ, ਦੋ ਦੋ ਕੁੰਡੇ ਆਪਾਂ ਵਿੱਚ ਉਲਟੇ ਬਣਾਉਣੇ ਜਿਹੜੇ ਉਹ ਹੈ। ਸੱਤ ਸੱਤ ਕੁੰਡਿਆਂ ਦਾ ਡਿਜ਼ਾਈਨ ਹੈ ਜੀ। ਇੱਕ ਇੱਕ ਕੁੰਡਾ ਆਪਣਾ ਸਾਈਡ ਤੇ ਹੈ, ਇੱਕ ਇੱਧਰ ਇੱਕ ਇੱਧਰ। ਤੇ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਦੱਸਦਾ, ਜਿਵੇਂ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਚਲੋ ਜੀ, ਬਣਾਉਣੇ ਸਟਾਰਟ ਕਰਦੇ ਹਾਂ ਆਪਾਂ ਵੀਡੀਓ। ਫਸਟ ਵਾਲਾ ਕੁੰਡਾ ਆਪਾਂ ਤਾਰਾਂਗੇ, ਦੋ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ ਬਣਾਇਆ, ਦੋ ਕੁੰਡੇ ਸਿੱਧੇ ਬਣਾ ਲਏ ਆਪਾਂ, ਧਾਗਾ ਅੱਗੇ ਕਰਾਂਗੇ। ਇੱਥੇ ਆਪਾਂ ਹੁਣ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਇਸ ਤਰ੍ਹਾਂ ਨਹੀਂ ਬਣਾਉਣਾ ਹੈਗਾ, ਆਪਾਂ ਇੱਧਰੋਂ ਸਿਲਾਈ ਪਾ ਕੇ ਇਸ ਤਰ੍ਹਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਉਣਾ ਹੈ। ਇੱਕ ਕੁੰਡਾ ਆਪਾਂ ਫਿਰ ਸਿੱਧਾ ਬਣਾ ਲਾਂਗੇ। ਆਪਣੇ ਪੰਜ ਕੁੰਡੇ ਹੋ ਗਏ, ਦੋ ਕੁੰਡੇ ਉਲਟੇ ਬਣਾਏ, ਦੋ ਕੁੰਡੇ ਸਿੱਧੇ ਬਣਾਏ, ਇੱਕ ਕੁੰਡੇ ਦਾ ਵਲ ਪਾ ਕੇ ਇੱਥੇ ਦੋ ਕੁੰਡਿਆਂ ਦਾ ਇੱਕ ਕੀਤਾ, ਫਿਰ ਇੱਕ ਕੁੰਡਾ ਸਿੱਧਾ ਬਣਾਇਆ। ਅੱਗੇ ਆਪਾਂ ਫਿਰ ਧਾਗਾ ਅੱਗੇ ਕਰਕੇ ਦੋ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ ਬਣਾਵਾਂਗੇ, ਧਾਗਾ ਅੱਗੇ ਕਰਾਂਗੇ, ਇਸ ਸਾਈਡ ਤੋਂ ਕੁੰਡੇ ਲੈ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ, ਇੱਕ ਕੁੰਡਾ ਫਿਰ ਤੋਂ ਆਪਾਂ ਸਿੱਧਾ ਬਣਾ ਲਾਂਗੇ। ਇਹ ਵੀ ਆਪਣੇ ਸੱਤ ਕੁੰਡੇ ਹੋ ਗਏ ਜੀ, ਦੋ ਉਲਟੇ ਦੋ ਸਿੱਧੇ। ਇੱਥੇ ਇੱਕ ਕੁੰਡਾ ਵਲ ਪਾ ਕੇ ਦੋਵਾਂ ਦਾ ਇੱਕ ਕੀਤਾ, ਦੋ ਚਾਰ ਛੇ ਤੇ ਇੱਕ ਸੱਤ। ਅੱਗੇ ਫਿਰ ਆਪਾਂ ਦੋ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ ਬਣਾਵਾਂਗੇ, ਧਾਗਾ ਅੱਗੇ ਕਰਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ, ਸੌਰੀ ਇੱਕ ਕੁੰਡਾ ਫਿਰ ਤੋਂ ਸਿੱਧਾ ਬਣਾਵਾਂਗੇ। ਇੱਥੇ ਆਪਣੇ ਕੋਲੇ ਦੋ ਕੁੰਡੇ ਚਾਹੀਦੇ ਸੀ, ਇੱਕ ਕੁੰਡਾ ਘੱਟ ਗਿਆ, ਆਪਾਂ ਇੱਥੋਂ ਚੱਕ ਕੇ ਦੋ ਕੁੰਡੇ ਬਣਾ ਲਏ ਜੀ। ਤਾਂ ਆਪਣੇ ਕੋਲ ਇਹ ਛੱਬੀ ਕੁੰਡੇ ਹੋ ਗਏ ਜੀ।
ਉਲਟੀ ਸਿਲਾਈ ਆਪਾਂ ਪੂਰੀ ਉਲਟੀ ਬਣਾਵਾਂਗੇ। ਹੁਣ ਆਪਣੇ ਆ ਗਈ ਜੀ ਉਲਟੀ ਸਿਲਾਈ, ਆਪਾਂ ਦੋ ਕੁੰਡੇ ਬਣਾ ਲਏ ਸਿੱਧੇ। ਪੱਚੀ ਕੁੰ ਪੱਚੀ ਕੁੰਡੇ ਹੀ ਹੈ ਜੀ ਡਿਜ਼ਾਈਨ ਦੇ ਇਹ। ਇੱਕ ਕੁੰਡਾ ਪਹਿਲਾਂ ਮੈਥੋਂ ਘੱਟ ਰਹਿ ਗਿਆ ਸੀ। ਅਤੇ ਹੁਣ ਦੇਖੋ ਜੀ, ਆਪਾਂ ਦੋ ਕੁੰਡੇ ਸਿੱਧੇ ਬਣਾ ਲਏ, ਇੱਕ ਕੁੰਡਾ ਆਪਾਂ ਉਲਟਾ ਬਣਾਇਆ। ਇੱਥੇ ਆਪਾਂ ਵਲ ਪਾ ਕੇ ਇੱਕ ਕੁੰਡਾ ਬਣਾਇਆ, ਦੋ ਵਲ ਪਾ ਕੇ ਆਪਾਂ ਤਿੰਨ ਕੁੰਡੇ ਬਣਾ ਲਏ, ਫਿਰ ਵਲ ਪਾ ਕੇ ਆਪਾਂ ਚਾਰ ਕੁੰਡੇ ਬਣਾ ਲਏ। ਉਲਟੀ ਸਾਈਡ ਆਈ ਇਹ। ਫਿਰ ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ ਬਣਾਵਾਂਗੇ, ਇੱਕ ਕੁੰਡਾ ਆਪਾਂ ਉਲਟਾ ਬਣਾਇਆ। ਇੱਥੇ ਆਪਾਂ ਫਿਰ ਧਾਗੇ ਸਿਲਾਈ 'ਤੇ ਵਲ ਪਾਵਾਂਗੇ, ਇੱਕ ਕੁੰਡਾ ਬਣਾਇਆ, ਅੱਗੇ ਫਿਰ ਵਲ ਪਾ ਕੇ ਦੋ ਕੁੰਡੇ ਬਣਾ ਲਏ, ਵਲ ਪਾ ਕੇ ਫਿਰ ਤਿੰਨ ਅਤੇ ਚਾਰ ਕੁੰਡੇ ਬਣਾ ਲਏ, ਵਲ ਪਾ ਕੇ ਫਿਰ ਇੱਥੇ ਨਹੀਂ ਵਲ ਪਾਉਣਾ ਐਂਡ 'ਤੇ ਆਪਾਂ ਚਾਰ ਕੁੰਡਿਆਂ 'ਤੇ ਵਲ ਪਾ ਲਿਆ, ਦੋ ਕੁੰਡੇ ਉਲਟੇ ਬਣਾ ਲਏ। ਜਿਹੜੇ ਉੱਧਰੋਂ ਆਪਾਂ ਉਲਟੇ ਬਣਾਉਂਦੇ ਆ, ਦੋ ਕੁੰਡੇ ਇੱਧਰੋਂ ਆਪਾਂ ਸਿੱਧੇ ਬਣਾ ਲਏ। ਫਿਰ ਤੋਂ ਇੱਕ ਕੁੰਡਾ ਉਲਟਾ ਬਣਾਇਆ, ਸਿਲਾਈ 'ਤੇ ਵਲ ਪਾ ਕੇ ਇੱਕ ਵਲ ਪਾ ਕੇ ਦੋ ਅਤੇ ਵਲ ਪਾ ਕੇ ਤਿੰਨ, ਫਿਰ ਵਲ ਪਾ ਕੇ ਚਾਰ, ਫਿਰ ਆਪਾਂ ਦੋ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ। ਹੁਣ ਆਪਾਂ ਆ ਗਏ ਸਿੱਧੇ ਪਾਸੇ। ਸਿੱਧੇ ਪਾਸੇ ਆ ਕੇ ਆਪਾਂ ਕੁੰਡਾ ਤਾਰਿਆ, ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ। ਹੁਣ ਆਪਾਂ ਜਿਹੜੇ ਵਲ ਪਾਏ ਆ ਇਹਨਾਂ ਨੂੰ ਇਸ ਤਰ੍ਹਾਂ ਕੁੰਡਿਆਂ ਨੂੰ ਉਤਾਰ ਲਵਾਂਗੇ। ਆਹ ਕੁੰਡਾ ਵੀ ਸਾਡਾ ਤਾਰ ਲਵਾਂਗੇ, ਆਹ ਕੁੰਡਾ ਛੱਡ ਦਾਂਗੇ, ਆਹ ਕੁੰਡਾ ਸਿਲਾਈ 'ਤੇ ਲੈ ਲਵਾਂਗੇ। ਸਾਡੇ ਪੰਜ ਕੁੰਡੇ ਹੋ ਗਏ ਜੀ ਸਿਲਾਈ 'ਤੇ। ਹੁਣ ਆਪਾਂ ਇਹਨਾਂ ਨੂੰ ਇਸ ਸਿਲਾਈ 'ਤੇ ਲਵਾਂਗੇ ਇਸ ਤਰ੍ਹਾਂ ਕਰਕੇ। ਇੱਕ, ਸੌਰੀ, ਇੱਧਰੋਂ ਆਹ ਇੱਧਰ ਹੀ ਰੱਖਣਾ ਧਾਗਾ ਇਹ ਆਪਣਾ ਧਾਗਾ ਇੱਧਰ ਹੀ ਸੀਗਾ। ਇੱਥੇ ਆਪਾਂ ਇੱਕ ਕੁੰਡਾ ਬਣਾ ਲਿਆ, ਫਿਰ ਇੱਥੇ ਵਲ ਪਾਵਾਂਗੇ, ਇਹਦੇ 'ਚ ਆਪਾਂ ਤਿੰਨ ਕੁੰਡੇ ਬਣਾ ਲੈਣੇ। ਹੁਣ ਆਪਾਂ ਧਾਗਾ ਇੱਧਰ ਹੀ ਰੱਖਾਂਗੇ ਤਾਂ ਦੋ ਕੁੰਡੇ ਆਪਾਂ ਉਲਟੇ ਬਣਾ ਲਾਂਗੇ, ਆਪਣੇ ਪੰਜ ਕੁੰਡੇ ਹੋ ਜਾਣਗੇ ਪੂਰੇ। ਨਾਲੇ ਦੋ, ਚਾਰ, ਛੇ ਅਤੇ ਦੋ ਉਲਟੇ, ਦੋ ਆਹ ਹੋ ਗਏ ਜੀ, ਦੋ ਚਾਰ ਛੇ ਸੱਤ ਕੁੰਡੇ ਹੋ ਗਏ ਜੀ। ਆ ਸੌਰੀ, ਆ ਇੱਧਰ ਦੇ ਇੱਥੋਂ ਤੱਕ ਗਿਣਨੇ ਸੀ ਆਪਾਂ, ਦੋ ਚਾਰ ਛੇ ਇੱਕ ਸੱਤ, ਆਹ ਦੋ ਕੁੰਡੇ ਇੱਧਰ ਦੇ। ਧਾਗਾ ਇੱਧਰ ਹੀ ਰੱਖਾਂਗੇ ਆਪਾਂ। ਇੱਕ ਵਾਰੀ ਬਣਾਇਆ, ਵਲ ਪਾ ਕੇ ਫਿਰ ਤੋਂ ਦੋ ਵਾਰੀ ਬਣਾ ਲਿਆ, ਤਿੰਨ ਕੁੰਡੇ ਬਣਾ ਲਏ ਆਪਾਂ। ਹੁਣ ਆਪਾਂ ਧਾਗਾ ਇੱਧਰ ਪਿੱਛੇ ਰੱਖਾਂਗੇ ਤਾਂ ਆਪਾਂ ਦਾ ਦੋ ਕੁੰਡੇ ਉਲਟੇ ਬਣਾ ਲਾਂਗੇ। ਹੁਣ ਆਪਣਾ ਧਾਗਾ ਇੱਧਰ ਹੀ ਹੈ। ਆਪਣੇ ਜਿਹੜੇ ਕੁੰਡੇ ਹੈਗੇ ਆ ਸਹੀ ਵਾਲੇ ਉਹ ਆਪਾਂ ਸਿਲਾਈ 'ਤੇ ਲੈ ਲੈਣੇ, ਜਿਹੜੇ ਆਪਾਂ ਵਲ ਪਾਏ ਸੀ ਆਪਾਂ ਛੱਡ ਦੇਣੇ ਆ। ਫਿਰ ਆਪਾਂ ਇਹਨਾਂ ਨੂੰ ਸਿਲਾਈ 'ਤੇ ਲਵਾਂਗੇ। ਇੱਕ ਵਲ ਪਾ ਕੇ ਦੋ ਵਾਰੀ ਬਣਾਇਆ। ਇਸ ਤਰ੍ਹਾਂ ਆਪਾਂ ਤਿੰਨ ਕੁੰਡੇ ਬਣਾ ਲੈਣੇ, ਇੱਕ ਕੁੰਡਾ ਇੱਧਰੋਂ ਵੱਧ ਜੂਗਾ, ਇੱਕ ਕੁੰਡਾ ਆਪਣਾ ਆਹ ਵਾਲਾ ਵੱਧ ਗਿਆ। ਇਸ ਤਰ੍ਹਾਂ ਕਰਕੇ ਦੋ ਕੁੰਡੇ ਉਲਟੇ ਬਣਾ ਲਾਂਗੇ, ਇੱਕ ਕੁੰਡਾ ਸਿੱਧਾ। ਉਲਟੀ ਸਿਲਾਈ ਆਪਣੀ ਪੂਰੀ ਹੁਣ ਉਲਟੀ ਬਣੂਗੀ। ਪੰਜ ਕੁੰਡੇ ਉਲਟੇ ਬਣਾਵਾਂਗੇ, ਦੋ ਕੁੰਡੇ ਸਿੱਧੇ। ਪੂਰੀ ਸਿਲਾਈ ਆਪਾਂ ਕੰਪਲੀਟ ਕਰ ਲਈ। ਅੱਗੇ ਮੈਂ ਇੱਕ ਡਿਜ਼ਾਈਨ ਹੋਰ ਬਣਾ ਕੇ ਦਿਖਾਉਂਦੀ ਹਾਂ। ਆਹ ਲਓ ਜੀ, ਆਪਣਾ ਡਿਜ਼ਾਈਨ ਇਸ ਤਰ੍ਹਾਂ ਬਣ ਗਿਆ ਇਹ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਤੇ ਮੇਰੀ ਪੂਰੀ ਵੀਡੀਓ ਦੇਖਿਆ ਕਰੋ ਜੀ।
ਜੇ ਆ ਬਿਨਾਂ ਬਾਰਡਰ ਤੋਂ ਬਣਾਇਆ ਹੋਇਆ ਤਾਂ ਇਸ ਤਰ੍ਹਾਂ ਬਣਦਾ ਜਿਵੇਂ ਜਿਗ ਜੈਕ ਜਿਹਾ ਹੁੰਦਾ, ਅਤੇ ਜੇ ਆਪਾਂ ਬਾਰਡਰ ਬਣਾ ਕੇ ਬਣਾਉਂਦੇ ਹਾਂ ਤਾਂ ਵੀ ਇਸ ਤਰ੍ਹਾਂ ਬਣਦਾ ਜੀ। ਕੋਟੀ ਸਵੈਟਰ 'ਤੇ ਬਣਿਆ ਹੋਇਆ ਬਹੁਤ ਸੋਹਣਾ ਲੱਗਦਾ। ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ।